ਹਾਂਜੀ।
ਕਿੰਨੇ ਵਜੇ ਆਏ ਇੱਥੇ ਸਵੇਰੇ?
ਅਸੀਂ ਗਿਆਰਾਂ ਵਜੇ ਆ ਕੇ ਤੇ ਮੁੜ ਗਏ ਹਾਂ, ਪ੍ਰਾਹੁਣੇ ਆਏ ਸੀ ਘਰ।
ਅੱਛਾ।
ਫੇਰ ਆਈ ਦੁਬਾਰੇ।
ਹੂੰ।
ਕੀ ਆ ਗਈ ਕਣਕ ਮਿਲੀ?
ਹਾਂ ਹਾਂ,
ਕਣਕ ਮਿਲ ਗਈ?
ਕਣਕ ਮਿਲੀ ਨਹੀਂ ਕਿ ਜਿੱਦਣ ਵੰਡਣਗੇ ਉਦਣ ਲੈ ਜਾਂਗੇ, ਉਦਣ ਲਵਾਂਗੇ।
ਭਾਜੀ ਅੱਜ ਪਰਚੀਆਂ ਕੱਟਣ ਦੇ ਆ ਤੇ ਮੇਰੀ ਗੱਲ ਕਰੋ ਪਰਮਿੰਦਰ ਸਿੰਘ।
ਕੀ ਗੱਲ ਜੀ?
ਅਸੀਂ ਹੁਣੇ ਹੀ ਮਤਲਬ ਦਿਹਾੜੀ ਲਾ ਕੇ ਆਏ ਆ। ਇਹਨਾਂ ਨੂੰ ਫੋਨ ਕੀਤਾ ਅਸੀਂ ਵੀ ਭਾਈ ਕਣਕ ਦੀ ਪਰਚੀ ਕਦਨ ਕੱਟਣੀ ਹੈ। ਇਹਨਾਂ ਨੇ ਔਨ the spot ਹੀ ਸਾਨੂੰ ਕਿਹਾ ਵੀ ਹੁਣੇ ਕੱਟਣ ਦੇ। ਹੁਣ ਦਿਹਾੜੀ ਲਾਈਏ ਕਿ ਕਣਕ ਦੀ ਪਰਚੀ ਕਢਾ, ਤੇ ਬੰਦਾ ਇੱਕ ਦਿਨ ਪਹਿਲਾਂ ਦੱਸਦਾ ਵਾ।
ਹਾਂਜੀ।
ਤੇ ਜੇ ਇਹਨਾਂ ਨੂੰ ਕਿਹਾ ਫੋਨ ਕਰੋ ਤੇ ਕਹਿੰਦੇ ਇਹ ਕੱਲੇ ਕੱਲੇ ਠੇਕਾ ਲਿਆ ਵਾ।
ਹੂੰ।
ਵੱਖਰੀ ਗੱਲ ਵੀ ਰਿਕਾਰਡਿੰਗ ਨਹੀਂ ਤੇ ਤੁਹਾਨੂੰ ਰਿਕਾਰਡਿੰਗ ਸੁਣਾ ਦੇਣੀ। ਤੇ ਹੁਣ ਇਹ ਦਿਹਾੜੀ ਲਾਈਏ ਕਿ ਕਣਕ ਲਈਏ?
ਕਿਉਂ
ਹੁਣ ਪਰ ਮੰਗ ਇਹੋ ਕਰਦੇ ਵੀ ਜਾਂ ਤੇ ਕੋਈ ਰੂਲ ਹੋਣਾ ਚਾਹੀਦਾ ਵਾ, ਇੱਕ ਦਿਨ ਪਹਿਲੋਂ ਬੰਦਾ ਦੱਸਦਾ ਵਾ ਕਿ ਕਣਕ ਦੀ ਪਰਚੀ ਸਵੇਰੇ ਕੱਟਣੀ ਹੈ, ਉਸ ਹਿਸਾਬ ਨਾਲ ਬੰਦਾ ਸੈਟਿੰਗ ਕਰਦਾ ਵਾ।
ਤੁਸੀਂ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ? ਅੱਛਾ ਜੀ।
ਹੁਣ ਦਿਹਾੜੀ ਲਾਉਣ ਦੇ, ਦਿਹਾੜੀ ਛੱਡ ਕੇ ਤੇ ਹੁਣ ਆਏ ਆ। ਹੁਣ ਛੇ ਛੇ ਸੌ ਰੁਪਏ ਦਿਹਾੜੀ ਭੰਨ ਕੇ ਆਏ ਆ ਤੇ ਹੁਣ ਸਾਨੂੰ ਤਾਂ ਫਿਰ ਮੁੱਲ ਮਹਿੰਗੀ ਭਾਅ ਦੀ ਕਣਕ ਪੈ ਗਈ ਹੈ।
ਅੱਛਾ ਜੀ। ਅੱਛਾ ਜੀ।
ਕਦੋਂ ਦੇ ਆਏ ਜੀ?
ਹਾਂਜੀ, ਮੈਂ ਹੁਣ ਦਿਹਾੜੀ ਲਾ ਕੇ ਤੇ ਲਾਈਨ 'ਚ ਲੱਗਣਾ ਵਾ।
ਕਦੋਂ ਦੇ ਬੈਠੇ ਜੀ?
ਤੇ ਜੇ
ਤੇ ਸਵੇਰੇ ਕਿੰਨੇ ਵਜੇ ਲੱਗੇ? ਪਹਿਲਾਂ ਸਵੇਰੇ ਕਿੰਨੇ ਵਜੇ ਆਏ?
ਮੈਂ ਹੁਣੇ ਦਿਹਾੜੀ ਲਾ ਕੇ ਆਇਆ ਜੀ, ਮੈਨੂੰ ਉੱਥੇ ਪਤਾ ਲੱਗਾ ਵੀ ਕਣਕ ਮਿਲਣ ਡਈ ਆ ਤੇ ਹੁਣ ਦਿਹਾੜੀ ਭੰਨ ਕੇ
ਅੱਛਾ ਜੀ। ਇੱਥੇ ਹੋ ਜਾ। ਅੱਛਾ ਜੀ।
ਫੋਨ ਤੁਹਾਡੇ ਫੋਨ ਨੰਬਰ ਨਹੀਂ ਦੇਣਾ ਕੋ?
ਆਏ ਆ। ਫੋਨ ਨੰਬਰ ਹੈਗਾ, ਸਾਰਾ ਕੁਝ ਹੈਗਾ, ਹੁਣ ਫੋਨ ਕਰਨਗੇ ਤੇ ਫੇਰ ਹੀ ਆ।
ਕੋਈ ਨੰਬਰ ਤੁਹਾਡੇ ਕੋਲ? ਫੋਨ ਕੋਈ ਨਹੀਂ? ਗਰੁੱਪ ਬਣਿਆ ਕੋਈ ਤੁਹਾਡਾ?
ਕੋਈ
ਗਰੁੱਪ
ਫੋਨ ਨਹੀਂ ਕਰਦੇ ਤੁਹਾਨੂੰ?
ਗਰੁੱਪ ਗਰੁੱਪ ਕੋਈ ਗਰੁੱਪ ਗਰੁੱਪ ਨਹੀਂ ਹੈਗਾ।
ਦੇ ਵਿੱਚ ਕੁਝ ਨਹੀਂ ਬਣਿਆ?
ਫੋਨ ਨਹੀਂ ਕਰਦੇ ਤੁਹਾਨੂੰ ਵੀ ਕਣਕ ਪਰਚੀ ਕੱਟਣੀ?
ਸਾਨੂੰ ਨਹੀਂ ਜੀ ਕੀਤਾ ਫੋਨ।
ਚਲੋ।
ਤੁਹਾਨੂੰ ਪਤਾ ਲੱਗਾ ਤੇ ਆਏ,
ਪਤਾ ਲੱਗਾ ਤੇ ਆਏ ਤੇ ਦਿਹਾੜੀ ਭੰਨ ਕੇ ਆਏ ਹੁਣ।
ਤੇ ਜੇ ਨਾ ਪਰਚੀ ਕਟਾਉਂਦੇ ਫਿਰ ਕਣਕ ਮਿਲਣੀ?
ਆ ਤੇ ਫਿਰ ਉਹ ਵੀ ਵੇਖੋ ਹੁਣ ਕਿਦੋਂ।
ਦੇ ਕਾਰਡ ਆ ਜੀ, ਦੋ ਫੋਨ ਨੰਬਰ ਦਿੱਤੇ ਉਹਨੂੰ। ਹਾਂਜੀ, ਇੱਕ ਫੋਨ ਨਹੀਂ ਕਰਦਾ ਤੇ ਆਖ ਦਿੰਦਾ ਫੋਨ ਕੀਤਾ ਸੀ ਤੁਹਾਨੂੰ ਮੈਂ, ਵੰਡ ਵੁੰਡ ਦਿੰਦਾ। ਦੋ ਸਾਲ ਹੋ ਗਏ ਕੋਈ ਕਣਕ ਨਹੀਂ।
ਕਿਹੜੇ ਕਿਹੜਾ ਡਿਪੂ ਆ, ਕੀ ਨਾਮ ਆ?
ਸ਼ੇਰੇ ਡੀਪੂ ਦੇ, ਸ਼ੇਰੇ ਡੀਪੂ ਦੇ, ਸ਼ੇਰਾ ਡੀਪੂ ਵਾਲਾ।
ਨਹੀਂ, ਆਹ ਵਾਲੇ ਡਿਪੂ ਦੀ ਗੱਲ।
ਹਾਂਜੀ, ਅੱਜ ਮੈਂ ਇੱਥੇ ਆ ਵੀ ਚੱਲ ਤੁੱਕਾ ਲੱਗ ਜੂ, ਕਟਾ ਲੈਨੇ ਪਰਚੇ।
ਲੱਗੀ ਮਿਲੀ ਕਣਕ ਹੁਣ ਕਿ ਨਹੀਂ?
ਹਾਂਜੀ, ਨਾ ਅਜੇ ਕੱਖ ਨਹੀਂ, ਦੋ ਸਾਲ ਹੋ ਗਏ ਮੈਨੂੰ।
ਪਰਚੀ ਮਿਲੀ ਕਿ ਨਹੀਂ? ਪਰਚੀ ਕੱਟੀ। ਅੱਛਾ ਜੀ।
ਅੱਜ ਮੈਂ ਹੁਣ ਇੱਥੇ ਹਾਰ ਕੇ ਆਇਆ, ਮੈਨੂੰ ਆਂਦੇ ਵੀ ਇੱਥੇ ਕਟਾ ਲਾ, ਨਹੀਂ ਕੱਟਦਾ।
ਅੱਛਾ ਜੀ।
ਸੌ ਗਾੜੀਆਂ ਦਬਕੇ ਮਾਰਨ ਦਾ ਜੋ ਕਰਨਾ ਕਰ ਲਓ।
ਤੇ ਸਰਕਾਰ ਤੇ ਕਹਿ ਰਹੀ ਆ ਕਿ ਅਸੀਂ ਘਰ ਘਰ ਪਹੁੰਚਾਵਾਂਗੇ, ਕੋਈ ਘਰ ਘਰ ਆਇਆ ਤੁਹਾਡਾ ਕੋਈ?
ਹਾਂਜੀ, ਹਾਂ
ਮਿਲੀ ਮਿਲਦੀ ਕਣਕ ਘਰ ਘਰ ਘਰ?
ਨਾ ਜੀ, ਦੋ ਸਾਲ ਹੋ ਗਏ ਦਿੰਦਾ ਹੀ ਨਹੀਂਗਾ। ਦੋ ਫੋਨ ਨੰਬਰ ਦਿੱਤੇ ਉਹਨੂੰ।
ਅੱਛਾ ਜੀ।
ਹਾਂ, ਤੇ ਆਹ ਪੁੱਛੀਦਾ ਤੇ ਆਖ ਦਿੰਦਾ ਫੋਨ ਕੀਤਾ ਸੀ ਮੈਂ ਤੁਹਾਨੂੰ।
ਚਲੋ
ਹਾਂਜੀ, ਕੱਖ ਨਹੀਂ, ਦੋ ਸਾਲ ਹੋ ਗਏ।
ਓਕੇ ਜੀ।
ਜੀ ਬਿਲਕੁਲ, ਵੇਖੋ ਇਹਨਾਂ ਲੋਕਾਂ ਨੇ ਉਮੀਦਾਂ ਅ, ਜਤਾਈਆਂ ਸੀ, ਸਰਕਾਰ ਜਿਹੜੀ ਉਹ ਲਿਆਂਦੀ ਸੀ ਬਦਲਾਅ ਦੇ ਚੱਕਰ ਦੇ ਵਿੱਚ, ਔਰ ਇਹਨਾਂ ਲੋਕਾਂ ਨੇ ਕਣਕ ਨਹੀਂ ਸੀ ਮੰਗੀ। ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀ ਵੀ ਫ੍ਰੀ ਕਣਕ ਜਿਹੜੀ ਆ ਉਹ ਘਰ ਘਰ ਜਾ ਕੇ, ਲੋਕਾਂ ਨੂੰ ਆਉਣਾ ਨਹੀਂ ਪਊਗਾ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਕਣਕ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣਗੇ। ਆ ਲੋਕ ਸਵੇਰੇ ਸੱਤ ਵਜੇ ਦੇ ਖੜੇ ਆ, ਕੋਈ ਸੱਤ ਵਜੇ ਤੋਂ, ਕੋਈ ਅੱਠ ਵਜੇ ਤੋਂ। ਔਰ ਜਦੋਂ ਪਤਾ ਲੱਗਾ ਵੀ ਆਹ ਹਾਲਾਤ ਆ, ਅੱਤ ਦੀ ਗਰਮੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਖੱਜਲ ਹੋ ਰਹੀਆਂ ਨੇ, ਤੇ ਮਜਬੂਰਨ ਸਾਨੂੰ ਇੱਥੇ ਆ ਕੇ ਪੁੱਛਣਾ ਪਿਆ। ਕਸਤੂਰੀ ਦਾ ਡਿਪੂ ਆਏ ਤੇ ਜਦੋਂ ਆਏ ਆ ਤੇ ਆਉਂਦਿਆਂ ਹੀ ਇਹ ਐਕਸ਼ਨ ਦੇ ਵਿੱਚ ਆ ਕੇ ਤੇ ਪਰਚੀਆਂ ਕੱਟਣੀਆਂ ਇਹਨੇ ਸ਼ੁਰੂ ਕਰ ਦਿੱਤੀਆਂ। ਸੋ ਸਵਾਲ ਵੱਡਾ ਇਹ ਆ ਕਿ ਕਿਉਂ ਇਹ ਨੌਬਤ ਆਉਂਦੀ ਆ ਕਿ ਸਾਨੂੰ ਆਣ ਕੇ ਆਵਾਜ਼ ਚੁੱਕਣੀ ਪੈਂਦੀ ਆ।
ਜਦੋਂ ਸਰਕਾਰ ਵੱਲੋਂ ਕਣਕ ਫ੍ਰੀ ਦੀ ਅਲਾਟ ਹੋਈ ਆ, ਤੇ ਕਿਉਂ ਨਹੀਂ ਇਹ ਵੰਡ ਕਰਦੇ? ਸਹੀ ਤਰੀਕੇ ਨਾਲ ਵੰਡ ਕਿਉਂ ਨਹੀਂ ਕਰਦੇ? ਕਈਆਂ ਦੇ ਕਾਰਡ ਕੱਟੇ ਗਏ, ਜਿਨ੍ਹਾਂ ਦੇ ਕਾਰਡ ਹੈਗੇ ਉਹਨਾਂ ਨੂੰ ਵੀ ਨਹੀਂ ਮਿਲ ਰਹੀ ਹੈਗੀ।
ਜੀ ਬਿਲਕੁਲ, ਵੇਖੋ ਸਾਫ਼-ਸਾਫ਼ ਇਹ ਪਤਾ ਲੱਗ ਰਿਹਾ ਵਾ ਵੀ ਵੱਡਾ ਜਿਹੜਾ ਘਪਲਾ ਆ ਉਹ ਡਿਪੂ ਮਾਲਕ ਜਿਹੜੇ ਡਿਪੂ ਹੋਲਡਰ ਨੇ ਉਹ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ, ਉਹਨਾਂ ਦੀ ਕਣਕ ਜਿਹੜੀ ਆ ਉਹ ਕਿੱਥੇ ਜਾਂਦੀ ਆ? ਉਹ ਵੀ ਇਹਨਾਂ ਦੇ ਆਪਣੇ ਢਿੱਡਾਂ ਦੇ ਵਿੱਚ ਪੈ ਜਾਂਦੀ ਆ। ਔਰ ਇਹਨਾਂ ਦਾ ਬੋਲ ਬਾਣੀ ਇੰਨਾ ਗਲਤ ਆ। ਮੈਂ ਅ, ਨਾਂ ਮੈਨੂੰ ਉਹ ਭੁੱਲ ਰਿਹਾ ਵਾ ਉਹਦਾ ਵੀਰ ਦਾ, ਮੋਰੀ ਗੇਟ ਜਿਹੜਾ ਸ਼ਾਮ ਸਿੰਘ ਗੁਰਦੁਆਰੇ ਦੇ ਲਾਗੇ ਡਿਪੂ ਆ, ਉਥੋਂ ਸਾਨੂੰ ਸਪੈਸ਼ਲ ਫੋਨ ਆਇਆ ਇੱਕ ਦਿਨ ਵੀ ਬਜ਼ੁਰਗਾਂ ਦੇ ਨਾਲ ਇੰਨੀ ਗਲਤ ਲਹਿਜੇ ਦੇ ਨਾਲ ਜਿਹੜੀ ਆ ਉਹ ਗੱਲ, ਲੈਂਗੁਏਜ ਇੰਨੀ ਮਾੜੀ ਬੋਲੀ ਜਾਂਦੀ ਆ। ਫਿਰ ਜਦੋਂ ਉੱਥੇ ਜਾ ਕੇ ਅਸੀਂ ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਮੀਡੀਆ ਰਾਹੀਂ ਲੋਕਾਂ ਨੂੰ ਜਿਹੜਾ ਪਹੁੰਚਾ ਰਹੇ ਜੇ, ਉਹ ਵੀਡੀਓ ਜਦੋਂ ਉਹਦੀ ਬਣਾਈ ਤੇ ਫਿਰ ਉਹ ਤਰਲਿਆਂ ਦੇ ਉੱਤੇ ਆਇਆ ਔਰ ਸ਼ਾਮੀ ਘਰੇ ਆਇਆ ਕਿ ਮੇਰੀ ਇਹ ਵੀਡੀਓ ਡਿਲੀਟ ਕਰ ਦਿਓ, ਦੁਬਾਰਾ ਇਹ ਜਿਹੜਾ ਵਾ ਮੌਕਾ ਨਹੀਂ ਆਊਗਾ। ਸਵਾਲ ਇਹ ਆ ਵੀ ਕਿਉਂ ਅਸੀਂ ਕਿਸੇ ਨੂੰ, ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹਨਾਂ ਦਾ ਲੋਕਾਂ ਦਾ ਕਸੂਰ ਸਿਰਫ ਇਹੋ ਹੀ ਆ ਵੀ ਇਹਨਾਂ ਲੋਕਾਂ ਨੇ ਇੱਕ ਉਮੀਦ ਦੀ ਆਸ ਦੀ ਕਿਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ।
ਲੱਗਦਾ ਨਹੀਂ ਕਿ ਸਹੀ ਹੱਥਾਂ ਵਿੱਚ ਡਿਪੂ ਹੋਲਡਰ ਡਿਪੂ ਜਿੰਨੇ ਵੀ ਵੰਡ ਕੀਤੀ ਜਾਂਦੀ, ਡਿਪੂਆਂ ਦੀ ਵੰਡ ਕੀਤੀ ਜਾਂਦੀ, ਸਹੀ ਹੱਥਾਂ ਵਿੱਚ ਕਰਨੀ ਚਾਹੀਦੀ ਸਰਕਾਰ ਨੂੰ?
ਬਿਲਕੁਲ ਜੀ, ਇਹ ਸਰਕਾਰ ਦੇ ਨੁਮਾਇੰਦਿਆਂ ਨੂੰ, ਜਿਵੇਂ ਸਾਡੇ ਅ, ਸ- ਹਰਭਜਨ ਸਿੰਘ ਈਟੀਓ ਜੀ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਗੰਭੀਰ ਰੂਪ ਦੇ ਵਿੱਚ ਸੋਚਣਾ ਚਾਹੀਦਾ। ਜਿਹੜੇ ਫੂਡ ਇੰਸਪੈਕਟਰ ਨੇ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਵਾ, ਆ ਕੇ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਵੇ ਔਰ ਇਹ ਡਿਪੂ ਸਹੀ ਬੰਦਿਆਂ ਦੇ ਜਿਹੜਾ ਵਾ ਉਹ ਹੱਥਾਂ ਦੇ ਵਿੱਚ ਦਿੱਤਾ ਜਾਵੇ, ਤਾਂ ਕਿ ਇਹਨਾਂ ਲੋਕਾਂ ਨੂੰ, ਇਹਨਾਂ ਜਿਹੜੇ ਦਿਹਾੜੀਆਂ ਛੱਡ ਕੇ ਆਪਣੀਆਂ ਪੰਜ ਪੰਜ ਸੌ ਛੇ ਛੇ ਸੌ ਰੁਪਈਆ ਦਿਹਾੜੀ ਛੱਡ ਕੇ, ਕੰਮ ਛੱਡ ਕੇ, ਇੱਕ ਆ ਜਿਹੜੀ ਕਣਕ ਸਰਕਾਰ ਵੱਲੋਂ ਮਿਲਣੀ ਆ, ਇਹਦੇ ਵਾਸਤੇ ਵੀ ਲਾਈਨਾਂ ਦੇ ਵਿੱਚ ਲੱਗ ਰਹੇ ਆ।
ਤੇ ਮੇਰੀ ਜੀ ਇੱਥੇ ਬੜੀਆਂ ਸ਼ਿਕਾਇਤਾਂ ਆ ਰਹੀਆਂ ਵੀ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ, ਕਣਕ ਸਹੀ ਤਰੀਕੇ ਨਾਲ ਵੰਡ ਨਹੀਂ ਹੋ ਰਹੀ ਇੱਥੇ।
ਜਨਾਬ, ਰਾਤੀ ਕਣਕ ਆਈ ਸ਼ਾਮਾਂ ਨੂੰ ਤੇ ਅੱਜ ਦਾ ਪਰਚੀਆਂ ਕੱਟਣ ਦੇ ਤੇ ਦੋ ਤਿੰਨ ਦਿਨ ਦੇ ਕਣਕ ਵੰਡਦੇ ਨਹੀਂ।
WhatsApp ਤੇ ਵੀਡੀਓ ਵਾਇਰਲ ਹੋਈ ਹੈ, ਧੁੱਪ 'ਚ ਬੰਦੇ ਬੈਠੇ ਆ ਗਰੁੱਪਾਂ ਵਿੱਚ
ਉਹ ਜ- ਮੈਂ ਤੁਹਾਨੂੰ ਦੱਸ, ਸੱਤ ਵਾਲੀ ਗੱਲ ਤੁਹਾਨੂੰ ਦੱਸਦਾ। ਉਹ ਇਦਾਂ ਕਿ ਮੈਂ ਕਿਸੇ ਨੂੰ ਸੱਤ ਵਜੇ ਦਾ ਟਾਈਮ ਦਿੱਤਾ, ਸਾਢੇ ਨੌ ਦਸ ਵਜੇ ਦਾ ਟਾਈਮ ਦਿੱਤਾ ਤੇ ਦਸ ਸਵਾ ਦਸ ਵਜੇ ਆ ਗਏ। ਉਹ ਵੀ ਇੰਨਾ ਨਾ ਮਸ਼ੀਨ 'ਚ ਕਣਕ ਨਹੀਂ ਸੀ ਪਈ, ਉਹ ਮਤਲਬ ਨਹੀਂ।
ਤੁਸੀਂ ਲੋਕਾਂ ਤੱਕ ਕਿੱਦਾਂ ਇਹਨੂੰ ਇਹ ਕਣਕ ਆਉਂਦੀ, ਕੋਈ ਕਿੱਦਾਂ ਮੈਸੇਜ ਪਹੁੰਚਾਉਂਦੇ ਜੇ ਵੀ ਇਹ ਕਣਕ
ਫੋਨ ਕਰੀਏ ਬਕਾਇਦਾ ਜੀ, ਫੋਨ ਕਰੀ ਫੋਨ ਕਰੀ ਜਾ ਕੇ ਆਇਓ, ਕਣਕ, ਇੰਨੇ ਵਜੇ ਆ ਜਾਓ ਸਵੇਰੇ ਕਣਕ।
ਪਰ ਲੋਕਾਂ ਦਾ ਤਾਂ ਕਹਿਣਾ ਕਿ ਨਹੀਂ ਆਉਂਦੇ ਫੋਨ।
ਫੋਨ ਆਉਂਦੇ ਨਹੀਂ।
ਜਿਹਦੇ ਜਿਹਦੀ ਪਰਚੀ ਕੱਟੀ ਗਈ ਉਹਨੂੰ
ਦੋ ਦੋ ਨੰਬਰ ਦਿੱਤੇ ਕਹਿੰਦੇ।
ਨਾ ਜੀ ਨਾ, ਮਤਲਬ ਹੀ ਕੋਈ ਨਹੀਂ।
ਕਹਿੰਦੇ ਦੋ ਦੋ ਨੰਬਰ ਦਿੱਤੇ ਆ, ਪਰ ਸਾਡਾ ਅਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ। ਅਸੀਂ ਤੇ ਖਰਾਬ ਹੋ ਰਹੀ
ਵੇਖੋ, ਸੌ ਪੰਜਾਹ ਬੰਦੇ ਨੂੰ ਫੋਨ ਕਰੋ ਤੇ ਢਾਈ ਸੌ ਬੰਦਾ ਇੱਥੇ ਇਕੱਠਾ ਹੋ ਜਾਂਦਾ ਜੀ।
ਹੁਣ ਗਰਮੀ ਨੂੰ ਮੰਜੇ ਰੱਖ ਰੱਖਦੇ ਹੋਏ ਤੁਸੀਂ ਟਾਈਮ ਨਾਲ ਕਣਕ ਕਿਉਂ ਨਹੀਂ ਵਰਤਾਉਂਦੇ?
ਜਨਾਬ, ਕੱਲ ਕਣਕ ਆਈ ਤੇ ਨਾਲ ਨਾਲ ਪਰਚੀਆਂ ਕੱਟਣ ਦੇ ਤੇ ਕੱਲ ਦੋ ਦਿਨ ਅਸੀਂ ਕਣਕ ਵੰਡਦੇ ਨਹੀਂ।
ਪਰ ਜਨਤਾ ਦਾ ਕਹਿਣਾ ਵਾ ਕਿ ਇੱਕ ਦੋ ਦਿਨ ਤੱਕ ਜਿਸ ਤਰ੍ਹਾਂ ਕਣਕ ਲੇਟ ਬਣ ਜਾ, ਪਰ ਠੰਡੇ ਠੰਡੇ ਵੰਡ ਦਿੰਦੇ ਜਾਂ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦੀ ਹੈ।
ਨਹੀਂ, ਸਵੇਰੇ ਹੁਣ ਅੱਠ ਵਜੇ ਦਾ ਟਾਈਮ ਦਿੱਤਾ ਕਣਕ ਵੰਡ- ਕਣਕ ਲਿਜਾਣ ਜਿੰਨਾ ਚਿਰ ਪਰਚੀਆਂ, ਜਿੰਨਾ ਚਿਰ ਜਨਤਾ ਤੁਰੀ ਆਉਂਦੀ ਹੈ,
ਕਿੰਨੇ ਵਜੇ ਤੱਕ ਵੰਡਦੇ ਤੁਸੀਂ?
ਕਹਿੰਦੇ ਕਿ ਡਿਪੂਆਂ ਦੇ ਵਿੱਚ ਮ- ਗਾਲੀ ਗਲੋਚ ਵੀ ਕੀਤਾ, ਮੰਦਾ ਵੀ ਬੋਲਿਆ ਜਾਂਦਾ ਜਾਂ ਕਿ ਜੇ ਕੋਈ ਬੰਦਾ ਗੱਲ ਕਰਦਾ ਉਹਨਾਂ ਨੂੰ ਔਖਾ
ਸਾਢੇ ਬਾਰਾਂ, ਇੱਕ, ਦੋ ਜਿੰਨੇ ਸਾਡੇ ਤੇ ਵੇਖੋ ਜੀ, ਇੱਥੇ ਕਿਸੇ ਇਹ ਜਿੰਨੇ ਦਾ ਵੀ ਖਲੋਤੇ ਪੁੱਛੋ, ਕਦੀ ਕਿਸੇ ਨਾ ਕਿਸੇ ਔਖੇ ਸੌਖੇ ਬੋਲਿਆ ਹੋਵੇ। ਅੱਜ ਦੇਸਾ ਸਿੰਘ, ਅੱਜ ਦੱਸੋ ਕਿੱਦਾਂ ਬੋਲਦੇ ਨੇ ਅਸੀਂ, ਸਾਡਾ ਵਿਹਾਰ ਕਿੱਦਾਂ ਦਾ?